ਇੱਕ ਪਰਿਵਾਰ ਸੰਗਰੂਰ ਰਹਿੰਦਾ ਸੀ ਉਹਨਾਂ ਨੇ ਕਥਨ ਕਈ ਵਾਰੇ ਪਹਿਲਾਂ ਸੁਣਾਈ ਕਿਤੇ ਸਾਨੂੰ ਵਿਸ਼ਵਾਸ ਆ ਜਾਏ ਤੇ ਇੱਕ ਗੁਰਸਿਕ ਚੜ੍ਹਦੀ ਕਲਾ ਵਾਲਾ ਉਹਨਾਂ ਦੇ ਘਰ ਵਿਆਹਿਆ ਹੋਇਆ ਸੀ ਕਈ ਸਾਲਾਂ ਤੋਂ ਉਹ ਦਾ ਆਪਣੇ ਸਹੁਰੇ ਘਰ ਆਣ ਜਾਣ ਸੀ ਪੱਕਾ ਉਮਰਤ ਧਾਰੀ ਹੈ ਨਿਤਨੇਮੀ ਹੈ ਗੁਰੂ ਦੀ ਪੈ ਪਾਵਨੀ ਵਾਲਾ ਔਰ ਕਈ ਵਾਰੇ ਉਹ ਕਿਲਾਨੰਦਗੜ੍ਹ ਸਾਹਿਬ ਮਹਾਂਪੁਰਸ਼ਾਂ ਨਾਲ ਸੇਵਾ ਨਿਭਾਉਂਦਾ ਰਿਹਾ ਕਿਉਂਕਿ ਉਹ ਗ੍ਰਸਤੀ ਸੀ ਆਉਣਾ ਉਹਨੇ ਸੇਵਾ ਨਮੋਣੀ ਫਿਰ ਚਲੇ ਜਾਣ ਉਹਨੂੰ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਇੰਨਾ ਵਿਸ਼ਵਾਸ ਸੀ ਕਲਗੀ ਤਰ ਪਾਤਸ਼ਾਹ ਦੀਆਂ ਸੱਚ ਮੁੱਚ ਨਜ਼ਰਾਂ ਉਹਦੇ ਨਾਲ ਸੀ ਜਿਹੜੇ ਘਰੋਂ ਵਿਆਹਿਆ ਹੋਇਆ ਸੀ ਨਾ ਜਦੋਂ ਆਪਣੇ ਸਹੁਰੇ ਘਰ ਇੱਕ ਦਿਨ ਗਿਆ ਤਾਂ ਉਹਨਾਂ ਰਾਤ ਦਾ ਇਸ ਵੇਲੇ ਪ੍ਰਸ਼ਾਦਾ ਪਾਣੀ ਛਕਿਆ ਗਰਮੀਆਂ ਦੇ ਦਿਨ ਸੀ ਬੇੜੇ ਵਿੱਚ ਹੀ ਬੈਠੇ ਤਾਂ ਸਿੰਘ ਸਾਹਿਬ ਦਾ ਜਿਹੜਾ ਵਰਦਨ ਨੂੰ ਲੱਗਦਾ ਸੀ ਜਿਹੜਾ ਰਿਸ਼ਤੇ 'ਚ ਆਪਾਂ ਕਿੰਨੇ ਸਾਲਾ ਸਾਹ ਲੱਗਦਾ ਸੀ ਉਹਨੇ ਬੈਠ ਕੇ ਗੱਲ ਕੇ ਉਹ ਕਹਿੰਦਾ ਪਰੌਂੜਿਆਂ ਤੋਂ ਤਾਂ ਘੁੰਮਦਾ ਫਿਰਦਾ ਰਹਿਣਾ ਹੈ ਦੂਰ ਨੇੜੇ ਮਹਾਂਪੁਰਸ਼ਾਂ ਕੋਲ ਵੀ ਜਾਂਦੇ ਐ ਗੁਰਦੁਆਰੇ ਵੀ ਜਾਂਦੇ ਐ ਵੀ ਸਾਡਾ ਕੋਈ ਹੱਲ ਕਰ ਉਹਨਾਂ ਕੀ ਗੱਲ ਹੋਈ ਕਹਿੰਦੇ ਜਿਹੜੀ ਆਪਣੀ ਲੜਕੀ ਹੈ ਨਾ 19 ਸਾਲ ਦੀ ਉਹ ਲੜਕੀ ਸੀ ਜਵਾਨ ਬੱਚੀ ਹੈ 12 ਕਲਾਸਾਂ ਪੜ੍ਹੀ ਹੋਈ ਹੈ 19 ਸਾਲ ਦੀ ਲੜਕੀ ਹੈ ਕਹਿੰਦਾ ਅਸੀਂ ਲੋਕਾਂ ਨੂੰ ਵੀ ਨਹੀਂ ਦੱਸ ਸਕਦੇ ਸਾਡੀ ਲੜਕੀ ਨੂੰ ਕੋਈ ਚੀਜ਼ ਚਿੰਬੜੀ ਹੋਈ ਹੈ ਅਸੀਂ ਬਹੁਤ ਦੁਖੀ ਹਾਂ ਤਾਂ ਸਿੰਘ ਸਾਹਿਬ ਬੋਲੇ ਉਹ ਕਹਿੰਦੇ ਤੁਸੀਂ ਅੰਮ੍ਰਿਤਧਾਰੀ ਬੰਦੇ ਤੁਸੀਂ ਕਿਹੜੀਆਂ ਗੱਲਾਂ 'ਚ ਪੈ ਗਏ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਠ ਕਰਾਓ ਗੁਰੂ ਤੇ ਭਰੋਸਾ ਰੱਖੋ ਤੁਸੀਂ ਕਿਹੜੇ ਚੱਕਰਾਂ 'ਚ ਪੈ ਗਏ ਤੇ ਅੱਗੋਂ ਉਹਦਾ ਰਿਸ਼ਤੇਦਾਰ ਬੋਲਿਆ ਉਹ ਕਹਿੰਦਾ ਪਰੌਣਿਆਂ ਪਾਠ ਵੀ ਘਲਾਇਆ ਹੋਇਆ ਇੱਕ ਸਹਿਜ ਪਾਠ ਦਾ ਭੋਗ ਪਾਤਾ ਦੂਜਾ ਰੱਖਿਆ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ ਪਰ ਇਹਦੇ ਵਿੱਚ ਚੀਜ਼ ਆਨੋ ਨਹੀਂ ਹਟਦੀ ਜੇ ਅਸੀਂ ਲੋਕਾਂ ਨੂੰ ਦਸੀਏ ਕੱਲ ਨੂੰ ਲੜਕੀ ਦਾ ਬੱਚੀ ਦਾ ਵਿਆਹ ਸ਼ਾਦੀ ਕਰਨੀ ਔਖੀ ਹੈ ਇਹ ਤਾਂ ਸਾਨੂੰ ਪਤਾ ਹੈ ਔਰ ਆਂਡ ਗਵਾਂਡ ਨੂੰ ਵੀ ਪਤਾ ਲੱਗ ਗਿਆ ਜਦੋਂ ਇਹਦੇ ਵਿੱਚ ਚੀਜ਼ ਆਉਂਦੀ ਹੈ ਚੀਜ਼ਾਂ ਚੁੱਕ ਚੁੱਕ ਮਾਰਦੀ ਹੈ ਬੰਦਿਆਂ ਨੂੰ ਚੁੱਕ ਕੇ ਮਾਰਦੀ ਐਨੀ ਤਾਕਤ ਆ ਜਾਂਦੀ ਤਾਂ ਜਦੋਂ ਗੱਲਾਂ ਸੁਣੀਆਂ ਉਹ ਸਿੰਘ ਸਾਹਿਬ ਅੱਗੋਂ ਫਿਰ ਬੈਠਿਆ ਬੈਠਿਆ ਬੋਲੇ ਕਹਿੰਦੇ ਉਹ ਐਵੇਂ ਤੁਸੀਂ ਕਰਦੇ ਇਦਾਂ ਦੀ ਨਹੀਂ ਕੋਈ ਚੀਜ਼ ਹੁੰਦੀ ਗੁਰੂ ਗੋਬਿੰਦ ਸਿੰਘ ਮਹਾਰਾਤ ਦੇ ਭਰੋਸਾ ਰੱਖੋ ਐ ਕੁਝ ਨਹੀਂ ਹੁੰਦਾ ਤੇ ਨਾਲੇ ਮੂੰਹ ਚੋਂ ਐ ਨਿਕਲੇ ਕਹਿੰਦਾ ਅੱਜ ਮੈਂ ਇੱਥੇ ਹੀ ਆ ਲੈ ਦੇਖ ਲੈਨੇ ਫਿਰ ਕਿਹੜੀ ਚੀਜ਼ ਆਉਂਦੀ ਅੱਜ ਮੈਂ ਇੱਥੇ ਹੀ ਆ ਕਹਿੰਦਾ ਦੇਖ ਲੈਨੇ ਫਿਰ ਕਿਹੜੀ ਚੀਜ਼ ਆਉਂਦੀ ਹੈ ਤਾਂ ਇਦਾਂ ਵਿਸ਼ਵਾਸ ਰੱਖ ਕੇ ਉਹ ਸਿੰਘ ਸਾਹਿਬ ਨੇ ਘਲ ਕਹਤੀ ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਪਿੰਡਾਂ ਦਾ ਸੁਭਾਅ ਹੁੰਦਾ ਉਹ ਦੁੱਧ ਮਣਾ ਲੈਂਦੇ ਨੇ ਰਾਤ ਨੂੰ ਕਪ-ਕਪ ਗਲਾਸ-ਗਲਾਸ ਦੁੱਧ ਪੀਤਾ ਉਹਨੂੰ ਕਹਿੰਦੇ ਵੀ ਤੁਹਾਡਾ ਮੰਜਾ ਇੱਥੇ ਬਾਹਰ ਢਾ ਦੇਈਏ ਕਿ ਛੱਤ ਉੱਪਰ ਡੋਣੇ ਕਿਵੇਂ ਉਹ ਕਹਿੰਦਾ ਨਹੀਂ ਜਿਹੜੇ ਕਮਰੇ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੁਖਸਣ ਹੈ ਨਾ ਮੈਂ ਉੱਥੇ ਕੋਲੇ ਸੌ ਜਾਣਾ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਮੈਂ ਪ੍ਰਕਾਸ਼ ਕਰਾਂਗਾ ਕਹਿੰਦੇ ਚਲੋ ਠੀਕ ਹੈ ਅੰਦਰ ਪੱਖਾ ਲੱਗਾ ਹੋਇਆ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਹੀ ਉਹ ਦਰੀ ਉੱਤੇ ਥੱਲੇ ਆਰਾਮ ਕਰਨ ਨੂੰ ਚਾਦਰ ਲੱਗ ਕੇ ਲੇਟ ਗਿਆ ਤਾਂ ਅਜੇ ਉਹ ਕਹਿੰਦਾ ਮੈਂ 16 ਸਹਿਬ ਦਾ ਪਾਠ ਪੜਿਆ ਤਾਂ ਮੈਨੂੰ ਯਾਦ ਆਵੇ 16 ਸਹਿਬ ਦੀਆਂ ਪੰਕਤੀਆਂ ਸਮਾਪਤ ਹੋਈਆਂ ਮੈਂ ਵਾਹਿਗੁਰੂ ਵਾਹਿਗੁਰੂ ਮੰਚ ਕਰ ਰਿਹਾ ਹਾਂ ਨੀਂਦ ਨਹੀਂ ਆਈ ਹਲਕੀ ਜੀਆਂ ਅੱਖਾਂ ਨੀਂਦ ਦਾ ਝੁੱਕਾ ਜਿਹਾ ਲੱਗਾ ਇੰਨੇ ਨੂੰ ਵਿਹੜੇ 'ਚ ਰੌਲਾ ਪੈ ਗਿਆ ਰੌਲਾ ਪੈ ਤੇ ਉਹ ਜਾਗ ਗਿਆ ਉਹ ਲੜਕੀ ਵਿੱਚ ਉਹ ਚੀਜ਼ ਆ ਗਈ ਫਿਰ ਜਿਹੜਾ ਬਾਬਾ ਸੀ ਕੋਈ ਕੋਈ ਪੀਰ ਬਾਬਾ ਮੁਸਲਮਾਨ ਨੂੰ ਲੜਕੀ 'ਚ ਆ ਗਿਆ ਉਹ ਘਰ ਵਾਲਿਆਂ ਨੂੰ ਲੱਦ ਲੱਦ ਕੇ ਮਾਰੇ ਰੋਲਾ ਪਿਆ ਤੇ ਵੀ ਉੱਠ ਕੇ ਬਹਿ ਗਿਆ ਕਹਿੰਦਾ ਮੈਂ ਅੰਦਰ ਬਹਿ ਕੇ ਸੁਣੀ ਜਾਂਦਾ ਵੀ ਹੋਕ ਹੀ ਰਹਿ ਤੋ ਲੜਕੀ ਬਾਹਰ ਬੋਲਦੀ ਹੈ ਕਹਿੰਦੀ ਬਾਹਰ ਕੱਢੋ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਸਿੱਖ ਆ ਮੈਂ ਵੇਖਾਂ ਕਿਹੜਾ ਆ ਜਿਹੜਾ ਕਹਿੰਦਾ ਮੈਨੂੰ ਵੇਖਣਾ ਮੈਂ ਉਹਨੂੰ ਵੇਖਣਾ ਬਾਹਰ ਕੱਢੋ ਇਹਨੂੰ ਕਹਿੰਦਾ ਜਦੋਂ ਮੈਨੂੰ ਕਹਿਣ ਲੱਗ ਪਈ ਦਿਨੋਂ ਬਾਹਰ ਕੱਢੋ ਮੈਂ ਵੇਖਣਾ ਕਿਹੜਾ ਗੁਰੂ ਦਾ ਸਿੱਖ ਹੈ ਜਿਹੜਾ ਕਹਿੰਦਾ ਮੈਨੂੰ ਵੇਖਣਾ ਬਾਹਰ ਕੱਢੋ ਇਹਨੂੰ ਮੈਨੂੰ ਵੇਖੇ ਕਹਿੰਦਾ ਉਹ ਉਹਨਾਂ ਨੂੰ ਚੱਕੋ ਰੋਕਣ ਵੀ ਉਹਨਾਂ ਨੂੰ ਲਾਦਲਦ ਮਾਰੇ ੱੱ ਧੱਕੇ ਮਾਰੇ ਤਾਂ ਕਹਿੰਦਾ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਬੈਠਿਆ ਹੀ ਹੱਥ ਜੋੜ ਕੇ ਕਿਹਾ ਮਹਾਰਾਜ ਮੈਂ ਤੇ ਐਵੇਂ ਤੁਹਾਡੇ ਪਰੋਸੇ ਪੰਗਾ ਹੀ ਲੈ ਲਿਆ ਮਹਾਰਾਜ ਇਹ ਤੇ ਸੱਚੀ ਕੋ ਗੱਲ ਬਾਤ ਕਹੇ ਮਹਾਰਾਜ ਮੈਂ ਤੇ ਐਵੇਂ ਪੰਗਾ ਲੈ ਲਿਆ ਪਰ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹੱਥ ਜੋੜੇ ਮਹਾਰਾਜ ਤੁਹਾਨੂੰ ਪਤਾ ਸਭ ਕੁਝ ਉਹ ਲੜਕੀ ਬੋਲਦਿਆਂ ਬੋਲਦਿਆਂ ੱੱ ਧੱਕੇ ਮਾਰਦਿਆਂ ਦਰਵਾਜ਼ੇ ਤੱਕ ਆ ਗਈ ਤੇ ਕਹਿੰਦਾ ਮੈਂ ਦਰਵਾਜੇ ਵਿੱਚ ਖਲੋਗਿਆ ਜਦੋਂ ਲੜਕੀ ਨੇ ਦਰਵਾਜੇ ਨੂੰ ਅੱਕ ਲੱਤ ਮਾਰੀ ਉਹਦੇ ਬਾਲ ਖੁੱਲੇ ਕਹਿੰਦਾ ਉਹਦੇ ਅੱਖਾਂ ਲਾਲ ਬੜੀ ਤਾਕਤ ਉਹਦੇ 'ਚ ਆਪਣੇ ਚਾਚੇ ਨੂੰ ਪਿਓ ਨੂੰ ਅਲੱਦ-ਅਲੱਦ ਕੇ ਮਾਰੇ ਕਹਿੰਦਾ ਜਦੋਂ ਨੇ ਦਰਵਾਜੇ ਨੂੰ ਲੱਤ ਮਾਰੀ ਨਾ ਫਿਰ ਮੈਂ ਤੇ ਉਦੋਂ ਪਾਠ ਸ਼ੁਰੂ ਕੀਤਾ ਸੀ ਜੋ ਬਈ ਸਾਹਿਬ ਦਾ ਕਹਿੰਦਾ ਇਹ ਵੀ ਨਹੀਂ ਮੈਨੂੰ ਪਤਾ ਮੈਂ ਕਿਹੜੀ ਪੰਗਤੀ ਪੜ ਰਿਹਾ ਸੀ ਕੀ ਕੁਝ ਮੇਰੇ ਵਿੱਚ ਆ ਗਿਆ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਦਰ ਕੀਤੀ ਕਹਿੰਦਾ ਮੈਂ ਕੋਈ ਥੱਪੜ ਉਹ ਲੜਕੀ ਦੇ ਮਾਰਿਆ ਚਾਰ ਲੁੱਟਣੀਆਂ ਪਈਆਂ ਵਿੜੇ ਦੇ ਵਿੱਚ ਕਰ ਜਾਤੇ ਕਹਿੰਦਾ ਮੈਂ ਉਹਨੂੰ ਫੜ ਕੇ ਥੋਂ ਬਾਹਰ ਤੇ ਝੋੜ ਕੇ ਕਿਹਾ ਤੇਰੀ ਹਿੰਮਤ ਕਿਵੇਂ ਹੋਈ ਗੁਰੂ ਗ੍ਰੰਥ ਸਾਹਿਬ ਦੇ ਕਮਰੇ 'ਚ ਲੱਤ ਮਾਰਨ ਦੀ ਤੇਰੀ ਹਿੰਮਤ ਕਿਵੇਂ ਹੋਈ ਗੁਰੂ ਗ੍ਰੰਥ ਸਾਹਿਬ ਜੀ ਦਾ ਕਮਰਾ ਹੋਵੇ ਤੂੰ ਦਰਵਾਜ਼ੇ ਨੂੰ ਲੱਤ ਮਾਰੇ ਕੌਣ ਹੈ ਤੂੰ ਕਹਿੰਦਾ ਜਦੋਂ ਮੈਂ ਐ ਕਿਹਾ ਉਹ ਉਰਦੂ ਦਾ ਕਲਮਾ ਪੜਨ ਲੱਗ ਪਈ ਅਰਬੀ ਫਾਰਸੀ ਦਾ ਕਹਿੰਦਾ ਮੈਂ ਕਿਹਾ ਸਿੱਧੀ ਗੱਲ ਕਰ ਫਿਰ ਉਹ ਲੜਕੀ ਤੋਂ ਉਹ ਬਾਬਾ ਬੋਲਿਆ ਕਹਿੰਦਾ ਮੈਂ ਬਾਹਰ ਜਿਹੜਾ ਮੜ ਵਾਲਾ ਕੋਈ ਗੁੱਗਾ ਪੀਰ ਬਾਬਾ ਕਹਿੰਦਾ ਮੈਂ ਉਹ ਆ ਮੁਸਲਮਾਨ ਕੋਈ ਬਾਬਾ ਸੀ ਉੱਥੇ ਕਹਿੰਦਾ ਮੈਂ ਫਲਾਨਾ ਬਾਬਾ ਕਹਿੰਦਾ ਮੈਂ ਕਹੇ ਅੰਮ੍ਰਿਤਧਾਰੀ ਕੋਰ ਸਿੱਖ ਹੈ ਇਹਨਾਂ ਦੇ ਘਰ ਤੇਰਾ ਕੀ ਕੰਮ ਹੈ ਲੜਕੀ ਨੂੰ ਛੱਡ ਕੇ ਜਾ ਕਹਿੰਦਾ ਉਹ ਲੜਕੀ ਚੋਂ ਬੋਲਿਆ ਕਹਿੰਦਾ ਇਹ ਅੰਮ੍ਰਿਤਧਾਰੀ ਨਹੀਂ ਹੈ ਇਹ ਗੁਰੂ ਗੋਬਿੰਦ ਸਿੰਘ ਦੇ ਸਿੱਖ ਨਹੀਂ ਹੈਗੇ ਜੇ ਇਹ ਗੁਰੂ ਦੇ ਸਿੱਖ ਹੁੰਦੇ ਮੈਂ ਇਹਨਾਂ ਦੇ ਘਰ ਨਹੀਂ ਸੀ ਆਉਣਾ ਇਹਨਾਂ ਨੂੰ ਪੁੱਛੋ ਇਹ ਵੀਰਵਾਰ ਮੇਰਾ ਚਿਰਾਗ ਵੀ ਕਰਦੇ ਨੇ ਲੜਕੀ ਮੇਰਾ ਪ੍ਰਸ਼ਾਦ ਵੀ ਖੰਦੀ ਹੈ ਕਹਿੰਦਾ ਮੈਂ ਉਹਨਾਂ ਵੱਲ ਵੇਖਿਆ ਕਹਿੰਦਾ ਮੇਰੇ ਵੱਡੇ ਸਾਲੇ ਨੇ ਵੀ ਛੋਟੇ ਨੇ ਵੀ ਅੱਖਾਂ ਨਹੀਂ ਮੀਆਂ ਕਰ ਲਈ ਕਹਿੰਦਾ ਮੈਂ ਫਿਰ ਲੜਕੀ ਨੂੰ ਵਿੱਚੋਂ ਝੰਡੋੜ ਕੇ ਕਹੇ ਵੀ ਘਰ ਤੇਨੂੰ ਛੱਡ ਕੇ ਜਾਣਾ ਪੈਣਾ ਉਹ ਕਹਿੰਦੇ ਜਦ ਤੱਕ ਇਹ ਲੜਕੀ ਮਰਦੀ ਨਹੀਂ ਮੈਂ ਨਹੀਂ ਇਹਨੂੰ ਛੱਡ ਸਕਦਾ ਜਾਂ ਫਿਰ ਇਹਨਾਂ ਨੂੰ ਕਹੋ ਆਪਣੇ ਘਰ ਵਿੱਚ ਮੇਰੀ ਜਗ੍ਹਾ ਬਣਾਉਣ ਮੇਰਾ ਪੱਕਾ ਚਿਰਾਗ ਘਰ ਵਿੱਚ ਲਾਉਣ ਕਹਿੰਦਾ ਮੈਂ ਕਈ ਨਹੀਂ ਚਰਾਗ ਨਹੀਂ ਲਾਉਣਾ ਨਾ ਇਹਨਾਂ ਨੇ ਜਗਾ ਬਣਾਉਣੀ ਹੈ ਜਦੋਂ ਕਹਿੰਦਾ ਮੈਂ ਚਬਈਸ ਦਾ ਪਾਠ ਫਿਰ ਸ਼ੁਰੂ ਕੀਤਾ ਨਾ ਉਹਨੂੰ ਬਾਹ ਤੋਂ ਫੜਿਆ ਫੜਿਆ ਤਾਂ ਲੜਕੀ ਬੇਹੋਸ਼ ਹੋ ਗਈ ਉਹ ਚੀਤ ਚਲੀ ਗਏ ਵਿੱਚੋਂ ਫਿਰ ਕਹਿੰਦਾ ਮੈਂ ਘਰ ਵਾਲਿਆਂ ਨੂੰ ਕਿਹਾ ਵੀ ਤੁਹਾਡੇ ਲਈ ਬਹੁਤ ਮਾੜੀ ਗੱਲ ਤੁਸੀਂ ਅੰਮ੍ਰਿਤਧਾਰੀ ਹੋ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ ਤੁਸੀਂ ਪ੍ਰਕਾਸ਼ ਕੀਤਾ ਸਹਿਜ ਪਾਠ ਤੁਸੀਂ ਕਿਸੇ ਪੀਰ ਬਾਬੇ ਦਾ ਚਰਾਗ ਕਰਦੇ ਹੋ ਤੁਸੀਂ ਪ੍ਰਸ਼ਾਦ ਖੰਦੇਓ ਵੀਰਵਾਰ ਜਾ ਕੇ ਕਹਿੰਦੋਂ ਕਹਿੰਦੇ ਜੀ ਕੀ ਕਰੀਏ ਪਹਿਲਾਂ ਕਰਦੇ ਸੀ ਬਜ਼ੁਰਗ ਅਸੀਂ ਵੀ ਕਰਦੇ ਆ ਕਹਿੰਦਾ ਮੈਂ ਉਹਨੂੰ ਕਹਿੰਦਾ ਇੱਕ ਪਾਸੇ ਹੋ ਜਾ ਜੋ ਤਾਂ ਮੈਂ ਚਲੇ ਜਾਂਦਾ ਤੁਸੀਂ ਜਾਣੋ ਤੇ ਬਾਬਾ ਜਾਣੇ ਤੇ ਜੇ ਤੁਸੀਂ ਬਚਾ ਕਰਨਾ ਹੈ ਫਿਰ ਮੇਰਾ ਕਹਿਣਾ ਮੰਨਣਾ ਪੈਣਾ ਉਹ ਕਹਿੰਦਾ ਪਰ ਉਹਨਿਆਂ ਦੱਸ ਤੂੰ ਕੀ ਕਰਨਾ ਉਹ ਕਹਿੰਦਾ ਮੈਂ ਕਿਹਾ ਸਾਰੇ ਜਣੇ ਕੇਸੀ ਇਸ਼ਨਾਨ ਕਰੋ ਕੇਸੀ ਇਸ਼ਨਾਨ ਕਰਾਇਆ ਉਹ ਲੜਕੀ ਨੂੰ ਨਾਲ ਗੱਡੀ ਚ ਬਿਠਾ ਕੇ ਦਮ ਆਪਣੇ ਛੋਟੇ ਤੇ ਵੱਡੇ ਸਾਲੇ ਨੂੰ ਤੇ ਆਪਣੀ ਮਾਂ ਨੂੰ ਉਹਨੂੰ ਸਾਲੀ ਨੂੰ ਨਾਲ ਲੈ ਕੇ ਸਾਲੇ ਹਰ ਨੂੰ ਉਹ ਕਹਿੰਦਾ ਮੈਂ ਸੰਗਰੂਰ ਤੋਂ ਅੱਧੀ ਰਾਤ ਨੂੰ 12 ਵਜੇ ਆਨੰਦਪੁਰ ਸਾਹਿਬ ਨੂੰ ਤੁਰ ਪਿਆ ਜਦੋਂ ਆਨੰਦਪੁਰ ਸਾਹਿਬ ਨੂੰ ਤੁਰ ਪਿਆ ਰਸਤੇ ਵਿੱਚ ਆਉਂਦਿਆਂ ਕਹਿੰਦਾ ਜਦੋਂ ਅਸੀਂ ਪਟਿਆਲੇ ਵਾਲਾ ਰੋਡ ਤੇ ਰਸਤੇ ਵਿੱਚ ਆਏ ਕੋਈ ਹਵਾ ਨਹੀਂ ਕੋਈ ਨੇਹਰੀ ਨਹੀਂ ਕੋਈ ਚੱਕਰ ਨਹੀਂ ਕੋਈ ਮੀਂਹ ਨਹੀਂ ਟਾਣਾ ਟੁੱਟ ਕੇ ਕਿਕਰ ਦਾ ਮੋੜ ਡਿੱਗ ਪਿਆ ਕਹਿੰਦਾ ਫਿਰ ਅਸੀਂ ਗੱਡੀ ਰੋਕੀ ਉਹ ਟਾਣਾ ਪਰੇ ਕੀਤਾ ਬਸ ਕਹਿੰਦਾ ਫਿਰ ਸੰਗਰੂਰ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਮੇਰਾ ਜਾਪ ਸਾਹਿਬ ਤੇ ਤੱਪਰ ਸਾਹਿਬ ਸਵਈਏ ਜਾਪ ਸਾਹਿਬ ਤੱਪਰ ਸਾਹਿਬ ਸਵਈਏ ਜਾਪ ਸਾਹਿਬ ਨਹੀਂ ਬੰਦ ਕੀਤਾ ਬਾਣੀ ਪੜਦਿਆਂ ਪੜਦਿਆਂ ਅਨੰਦਪੁਰ ਸਭ ਲੈ ਆਂਦਾ ਇੱਥੇ ਉਹਨਾਂ ਨੂੰ ਸਵੇਰੇ ਇਸ਼ਨਾਨ ਕਰਾ ਕੇ ਦੇਖ ਕਰਾਈ ਦੁਪਹਿਰੇ 12 ਵਜੇ ਅੰਮ੍ਰਿਤ ਸੰਚਾਰ ਹੋਇਆ ਸਾਰੇ ਪਰਿਵਾਰ ਨੂੰ ਅੰਮ੍ਰਿਤ ਹਾਲ ਵਿੱਚ ਬਾੜਿਆ ਪੰਜਾਂ ਪਿਆਰਿਆਂ ਅੱਗੇ ਭੁੱਲ ਬਖਸ਼ਾ ਕੇ ਅੰਮ੍ਰਿਤ ਛਕਾਇਆ ਤੇ ਸਾਧ ਸੰਗਤ ਉਹ ਦਿਨ ਹੱਦ ਪਰਤ ਕੇ ਅਜ ਦਿਨ ਆਉਂਦਾ ਅੱਜੋ ਬੱਚੀ ਵਿਆਹੀ ਨੂੰ ਵੀ ਨੋਂ 10 ਸਾਲ ਹੋ ਗਏ ਤਿੰਨ ਬੱਚੇ ਨੇ ਆਪਣੇ ਘਰ ਸੁਖੀ ਵਸਦੀ ਹੈ ਕਹਿਣ ਤੋਂ ਭਾਵ ਇਹ ਹੈ ਗੁਰੂ ਤੇ ਵਿਸ਼ਵਾਸ ਹੋਣਾ ਚਾਹੀਦਾ ਕਲਗੀਧਰ ਪਾਤਸ਼ਾਹ ਸਾਨੂੰ ਲਿਖ ਕੇ ਐਗਰੀਮੈਂਟ ਕਰ ਗਏ ਕਿ ਜਬ ਲਗ ਖਾਲਸਾ ਰੇ ਨਿਆਰਾ ਤਬ ਲਗ ਤੇਜ ਦੇਉ ਮੈਂ ਸਾਰਾ ਤੇ ਨਾਲ ਕਿਹਾ ਜਬੇ ਗਹਿ ਬਿਰਨ ਕੀ ਰੀਤ ਮਹਿ ਨਾ ਕਰੂੰ ਇਨਕੀ ਪਰਦੀਦਾ ਭਾਈ ਕਿਸੇ ਹੋਰ ਰੀਤ ਵਿੱਚ ਨਾ ਪੈਜੋ ਫਿਰ ਗੁਰੂ ਨੇ ਤੁਹਾਡੇ ਨਾਲ ਨਹੀਂ ਰਹਿਣਾ ਜੇ ਚਾਹੁੰਦੇ ਹੋ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਰਹਿਣ ਫਿਰ ਉੱਤੇ ਵਿਸ਼ਵਾਸ ਰੱਖਣਾ ਪੈਣਾ ਰੋਜ਼ ਵਿਸ਼ਵਾਸ ਨਾਲ ਪੜਿਓ ਚਤਰ ਚੱਕਰ ਵਰਤੀ ਚਤਰ ਚੱਕਰ ਭੁਗਤੇ ਸੁਜੰਮੰ ਸੁਵੰਗ ਸਰਵਦਾ ਸਰਬਜੁਗ ਤੇ ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਆਪੰਗੰਗ ਦੇ ਪੁੱਤੇ ਕਿਹੜੀ ਚੀਜ਼ ਹੈ ਜਿਹੜੀ ਗੁਰੂ ਕੋਲੋਂ ਨਹੀਂ ਮਿਲਦੀ ਬਸ ਲੋੜ ਵਿਸ਼ਵਾਸ ਦੀ